ਕਿਹਨੇ ਬੋਲਣਾ ਜੀ? ਤੁਸੀਂ ਬੋਲੋ। ਅੱਜ ਬਠਿੰਡਾ ਦੇ ਨਵੇਂ ਆਏ D.C Rajesh Dhiman ਜੀ ਨੂੰ ਬਠਿੰਡਾ ਸ਼ਹਿਰ ਦੇ ਲੋਕ ਅਧਿਆਪਕ ਮਿਲੇ, ਇਹਨਾਂ ਦੇ ਕੀ ਮੰਗਾਂ ਹੈ, ਕੀ ਕਹਿਣਾ ਚਾਹੁੰਦੇ ਆ, ਗੱਲ ਕਰੋ। ਆਪ ਤੁਸੀਂ ਬੋਲੋ। ਮੈਡਮ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਪਵਨਦੀਪ ਕੌਰ ਹੈ।
ਹਾਂਜੀ।
ਮੈਂ ਆਦਰਸ਼ ਸਕੂਲ ਚੌਕੇ ਦੀ ਸਟਾਫ ਮੈਂਬਰ ਹਾਂ। ਸਾਡਾ ਮਸਲਾ ਇਹ ਸੀ ਜੀ ਕਿ ਆਦਰਸ਼ ਸਕੂਲ ਚੌਕੇ ਦੇ ਟੀਚਰਸ ਨੇ, ਸੱਤਰ ਟੀਚਰਸ ਨੇ ਮੈਨੇਜਮੈਂਟ ਦੇ ਖਿਲਾਫ, ਉਹਨਾਂ ਦੇ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਆਵਾਜ਼ ਉਠਾਈ ਸੀ। ਤਾਂ ਸਾਡਾ ਜੋ ਧਰਨਾ ਸੀ, ਉਹ ਸਾਡਾ ਧਰਨਾ ਛੇ ਮਹੀਨੇ ਚੱਲਿਆ ਲਗਾਤਾਰ। ਉਸ ਤੋਂ ਬਾਅਦ ਕੀ ਹੋਇਆ, ਮੈਨੇਜਮੈਂਟ ਨੂੰ ਤਾਂ ਸਕੂਲ ਚੋਂ ਕੱਢ ਦਿੱਤਾ ਗਿਆ, ਤਾਂ ਸਾਡੇ ਨਾਲ ਪ੍ਰਸ਼ਾਸਨ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ, ਤਾਂ ਉਹਦੇ ਵਿੱਚ ਸਾਡੀ ਬਹਾਲੀ ਕੀਤੀ ਗਈ ਸੀ। ਪ੍ਰਸ਼ਾਸਨ ਦੇ ਕਹਿਣ ਤੇ ਅਸੀਂ ਸਾਰੇ ਸਤਾਰਾਂ ਜੂਨ ਨੂੰ ਸਕੂਲ ਦੇ ਵਿੱਚ ਆਪਦੀ ਜੁਆਇਨਿੰਗ ਪਾ ਕੇ ਅੰਦਰ ਗਏ। ਇੱਕ ਜੁਲਾਈ ਤੋਂ ਜਦੋਂ ਅਸੀਂ ਆਪਦਾ ਮੁੜ ਬਹਾਲੀ ਕੀਤੀ, ਤਾਂ ਉਸ ਤੋਂ ਬਾਅਦ ਵੀ ਪ੍ਰਿੰਸੀਪਲ ਜੋ ਮੈਨੇਜਮੈਂਟ ਦੀ ਏਜੰਟ ਹੈ, ਉਹਨਾਂ ਨੇ ਸਾਡੇ ਨਾਲ ਹੁਣ ਵੀ ਉਹੀ ਵਤੀਰਾ ਰੱਖਿਆ ਹੋਇਆ। ਮਤਲਬ ਸਾਡੀ ਜੋ ਪ੍ਰਸ਼ਾਸਨ ਵੱਲੋਂ ਬਹਾਲੀ ਕੀਤੀ ਗਈ ਸੀ, ਉਹ ਬਹਾਲੀ ਸਾਡੀ ਮੰਨ ਨਹੀਂ ਰਹੇ। ਉਹ ਕਹਿੰਦੇ ਆ ਕਿ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਰਿਟਨ ਲਿਆ ਕੇ ਦਿਓ। ਇਸ ਚੀਜ਼ ਕਰਕੇ ਅਸੀਂ ਬਹੁਤ ਹੀ ਸਾਡੀ ਹਰਾਸਮੈਂਟ ਹੋ ਰਹੀ ਹੈ। ਜੇ ਅਸੀਂ ਦੇਖੀਏ ਤਾਂ ਕੰਮ ਦੇ ਪ੍ਰਤੀ ਵੀ ਸਾਡੇ ਨਾਲ ਮਤਲਬ ਵਤੀਰਾ ਅਲੱਗ ਹੀ ਰੱਖਿਆ ਜਾਂਦਾ। ਸਾਨੂੰ ਜਿਵੇਂ ਕਿ ਮੈਨੇਜਮੈਂਟ ਸਾਡੇ ਨਾਲ ਕਰਦੀ ਸੀ, ਉਵੇਂ ਹੀ ਪ੍ਰਿੰਸੀਪਲ ਵੱਲੋਂ ਵਤੀਰਾ ਕੀਤਾ ਜਾਂਦਾ। ਮੈਂ ਵਾਈਸ ਪ੍ਰਿੰਸੀਪਲ ਦੇ ਅਹੁਦੇ ਤੇ ਸੀ, ਮੈਨੇਜਮੈਂਟ ਨੇ ਆਪਦੀ ਖਹਿਬਾਜ਼ੀ ਕਰਕੇ ਮੇਰਾ ਅਹੁਦੇ ਤੋਂ ਲਾਹ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਮੇਰਾ ਹਜੇ ਤੱਕ ਅਹੁਦਾ ਬਹਾਲ ਨਹੀਂ ਕੀਤਾ ਗਿਆ। ਈਵਨ ਕਿ ਮੈਨੂੰ ਹੋਰ ਡੀਗ੍ਰੇਡ ਕਰਨ ਵਿੱਚ ਵਾਸਤੇ ਮੈਂ ਇੱਕ ਸੀਨੀਅਰ ਟੀਚਰ ਹੋਣ ਦੇ ਨਾਤੇ ਮੈਨੂੰ ਛੋਟੀਆਂ ਕਲਾਸਾਂ ਦਿੱਤੀਆਂ ਜਾ ਰਹੀਆਂ। ਤਾਂ ਸੈਲਰੀ ਦੇ ਮੁੱਦੇ ਕਰਕੇ ਵੀ, ਮਤਲਬ ਸੈਲਰੀ ਕਰਕੇ ਵੀ ਸਾਡੀ ਨਿਊ ਜੁਆਇਨਿੰਗ ਦਿਖਾ ਰਹੇ ਹੈ ਤੇ ਸਾਨੂੰ ਕਹਿ ਰਹੇ ਹੈ ਕਿ ਤੁਹਾਨੂੰ ਨਵਾਂ ਸਕੇਲ ਦਿੱਤਾ ਜਾਊਗਾ। ਪਿਛਲੇ ਅੱਠ ਨੌਂ ਮਹੀਨਿਆਂ ਤੋਂ ਮਤਲਬ ਸਾਡੀ ਇੰਨੀ ਕੁ ਹਰਾਸਮੈਂਟ ਹੋਈ ਹੈ। ਦੇਖੋ, ਅਸੀਂ ਪਹਿਲਾਂ ਧਰਨੇ ਲਾ ਲਾ ਕੇ ਹਰਾਸਮੈਂਟ ਹੋਈ, ਈਵਨ ਮੈਨੂੰ ਤਾਂ ਜੇਲ੍ਹ 'ਚ ਵੀ ਲੈ ਕੇ ਗਏ, ਚਾਰ ਪੰਜ ਦਿਨ ਅਸੀਂ ਜੇਲ੍ਹ 'ਚ ਵੀ ਰਹੇ। ਇੰਨੀ ਹਰਾਸਮੈਂਟ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਆਪਦੇ ਜੋ ਸਾਡੇ ਨਾਲ ਵਾਅਦੇ ਕੀਤੇ ਸੀ, ਉਹਨਾਂ ਤੇ ਉਹ ਬਿਲਕੁਲ ਵੀ ਖਰੇ ਨਹੀਂ ਉਤਰੇ। ਇਸ ਟਾਈਮ ਵੀ ਸਾਡੇ ਨਾਲ ਬਹੁਤ ਕੁਝ ਹੋ ਰਿਹਾ। ਅਸੀਂ ਬਹੁਤ ਵਾਰੀ ਹੁਣ ਜਿਹੜੇ ਨਵੇਂ ਡੀਸੀ ਸਰ ਹੈ, ਉਹਨਾਂ ਨੂੰ ਆਪਦਾ ਅਸੀਂ ਸਭ ਕੁਝ ਦੱਸ ਕੇ ਆਏ ਹਾਂ, ਤਾਂ ਉਹਨਾਂ ਨੇ ਸਾਨੂੰ ਏਡੀਸੀ ਸਰ ਜਿਨ੍ਹਾਂ ਕੋਲੇ ਸਾਡਾ ਸਕੂਲ ਹੁਣ ਗਿਆ ਹੋਇਆ, ਉਹਨਾਂ ਨਾਲ ਮੀਟਿੰਗ ਲਈ ਸਾਨੂੰ ਅੱਜ ਉਹਨਾਂ ਨੇ ਕਿਹਾ ਵੀ ਉਹਨਾਂ ਨਾਲ ਇੱਕ ਮੀਟਿੰਗ ਕਰਾਵਾਂਗੇ। ਦੇਖੋ, ਅਸੀਂ ਜੇ ਸਾਡੀਆਂ ਕੋਈ ਵੀ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਫਿਰ ਅਸੀਂ ਦੁਬਾਰਾ ਸੰਘਰਸ਼ ਦੇ ਰਾਹ ਤੇ ਜਾਣ ਲਈ ਮਜਬੂਰ ਹੋ ਜਾਂਦੇ।
ਮੈਨੂੰ ਕਾਰਨ ਕੀ ਸਮਝਦੇ ਤੁਸੀਂ?
ਸਰ, ਕਾਰਨ ਤਾਂ ਇਹੀ ਹੈ ਕਿ ਭ੍ਰਿਸ਼ਟਾਚਾਰ ਮੈਨੇਜਮੈਂਟ ਦਾ ਹੀ ਹਜੇ ਸਾਰਾ ਕੁਝ ਬੋਲ ਬਾਲਾ, ਜਿਵੇਂ ਉਹ ਕਰਾ ਰਹੇ ਆ ਵੀ ਇਹਨਾਂ ਬੰਦਿਆਂ ਨੂੰ ਹਰਾਸ਼ ਕਰਨਾ, ਤਾਂ ਉਹ ਹਜੇ ਵੀ ਸਾਨੂੰ ਹਰਾਸ਼ ਕਰ ਰਹੇ ਹੈ। ਉਹ ਪ੍ਰਿੰਸੀਪਲ ਦੇ ਪਿੱਛੇ ਉਹਨਾਂ ਦਾ ਹੀ ਹੱਥ ਹੈ। ਜੋ ਹਰਾਸ਼ਮੈਂਟ ਹੋ ਰਹੀ ਹੈ, ਸਾਰੀ ਪ੍ਰਿੰਸੀਪਲ ਕਰ ਰਹੀ ਹੈ। ਮੈਂ ਤਾਂ ਇਹ ਕਹੂੰਗੀ ਵੀ ਪ੍ਰਸ਼ਾਸਨ ਤੱਕ ਵੀ ਮਿਲਿਆ ਹੋਇਆ।
ਮੈਨੇਜਮੈਂਟ ਵੱਲੋਂ ਅਜੇ ਵੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਪ੍ਰਿੰਸੀਪਲ ਨੂੰ?
ਬਿਲਕੁਲ ਜੀ, ਮੈਨੇਜਮੈਂਟ ਹਜੇ ਵੀ ਪ੍ਰਿੰਸੀਪਲ ਸਾਡੇ ਮੂੰਹ ਤੇ ਇਹ ਚੀਜ਼ ਕਹਿ ਰਹੀ ਹੈ ਕਿ ਮੈਨੂੰ ਤਾਂ ਜੇ ਮੈਂ ਤੁਹਾਡਾ ਕੁਝ ਵੀ ਤੁਹਾਡੇ ਹੱਕ 'ਚ ਕਰਦੀ ਆ, ਤਾਂ ਮੈਨੂੰ ਤਾਂ ਮੈਨੇਜਮੈਂਟ ਸ਼ਾਮ ਨੂੰ ਮੇਰੇ ਤੇ ਚਾਰ ਪਰਚੇ ਦਰਜ ਕਰਾ ਦੂਗੀ।
Thank you.
Thank you.
ਚਾਰ।